ਮੈਂ ਸਭ ਤੋਂ ਪਹਿਲੇ ਪੂਰੀ ਗੁਰਦਾਸਪੁਰ ਪਾਰਲੀਮੈਂਟ ਦੇ ਲੋਕਾਂ ਦਾ ਔਰ ਕਾਂਗਰਸ ਪਾਰਟੀ ਦੇ ਸਾਰੇ ਵਰਕਰਾਂ ਦਾ, ਜਿਨ੍ਹਾਂ ਨੇ ਦਿਨ ਰਾਤ ਮਿਹਨਤ ਕਰਕੇ ਅੱਜ ਅਸੀਂ ਜਿੱਤ ਪਾਏ ਹਾਂ, ਮੈਂ ਉਹਨਾਂ ਦਾ ਸੁੱਖੀ ਰੰਧਾਵਾ ਜੀ ਵੱਲੋਂ ਔਰ ਆਪਣੇ ਵੱਲੋਂ, ਆਪਣੀ ਟੀਮ ਵੱਲੋਂ ਬਹੁਤ thanks ਕਰਨਾ। ਸਪੈਸ਼ਲੀ ਪਠਾਨਕੋਟ ਦੇ ਲੋਕਾਂ ਦਾ, ਭੋਆ ਦੇ ਲੋਕਾਂ ਦਾ, ਸੁਜਾਨਪੁਰ ਦੇ ਲੋਕਾਂ ਦਾ ਔਰ ਪੂਰੀ ਡਿਸਟ੍ਰਿਕਟ ਗੁਰਦਾਸਪੁਰ ਦੇ ਲੋਕਾਂ ਦਾ। ਮੈਂ ਨਾਲ ਹੀ ਦੇਸ਼ ਵਿੱਚ ਜੋ ਰਿਜ਼ਲਟ ਆਏ ਨੇ, ਜੋ ਇੱਕ ਤੁਸੀਂ ਦੇਖਿਆ ਹੈ ਕਿ ਐਗਜ਼ਿਟ ਪੋਲ ਆ ਰਹੇ ਸੀ, ਇੱਕਦਮ ਦੇਸ਼ ਵਿੱਚ ਅਸ਼ਾਂਤੀ ਦਾ ਮਾਹੌਲ ਫੈਲਾਇਆ ਜਾ ਰਿਹਾ ਸੀ। ਮੈਨੂੰ ਲੱਗਦਾ ਹੈ ਕਿ ਹਜੇ ਵੀ ਜਿਹੜੇ ਰੀਅਲ ਮੁੱਦੇ ਨੇ, ਉਹ ਮਹਿੰਗਾਈ ਦੇ ਨੇ, ਬੇਰੋਜ਼ਗਾਰੀ ਦੇ ਨੇ ਔਰ ਜੋ ਅਸ਼ਾਂਤੀ ਫੈਲਾਈ ਜਾ ਰਹੀ ਹੈ, ਲੋਕੀ ਉਸ ਨੂੰ ਨਕਾਰਿਆ। ਈਵਨ ਜੇ ਤੁਸੀਂ ਯੂਪੀ ਦੇ ਰਿਜ਼ਲਟ ਦੇਖੋ, ਤੁਸੀਂ ਬਿਹਾਰ ਦੇ ਦੇਖੋ, ਮਹਾਰਾਸ਼ਟਰ ਦੇਖੋ, ਰਾਜਸਥਾਨ ਦੇਖੋ, ਹਰਿਆਣਾ ਦੇਖੋ, ਪੰਜਾਬ ਦੇਖੋ, ਤੇ ਮੈਨੂੰ ਲੱਗਦਾ ਵਾਪਸ ਲੋਕਾਂ ਨੂੰ ਕਾਂਗਰਸ ਪਾਰਟੀ ਦੀ ਕਾਰਜਸ਼ੈਲੀ ਤੇ ਵਿਸ਼ਵਾਸ ਆਇਆ ਹੈ ਔਰ ਵਾਪਸ ਉਹ ਕਾਂਗਰਸ ਨੂੰ ਮੈਨੂੰ ਲੱਗਦਾ ਹੈ ਲੋਕੀ ਵਾਪਸ ਸੱਤਾ 'ਚ ਲਿਆ ਕੇ ਦੇਸ਼ ਨੂੰ ਬਚਾਉਣਾ ਚਾਹੁੰਦੇ ਨੇ। ਸੈਕੰਡਲੀ, ਇਹ ਜਿਹੜੇ ਐਕਸਪੈਰੀਮੈਂਟ ਹੋਏ ਨੇ, ਚਾਹੇ ਬੀਜੇਪੀ ਦੇ 10 ਸਾਲ ਦੇ ਐਕਸਪੈਰੀਮੈਂਟ ਹੋਏ ਨੇ ਔਰ ਆਮ ਆਦਮੀ ਪਾਰਟੀ ਦੇ ਜਿਹੜੇ ਐਕਸਪੈਰੀਮੈਂਟ ਹੋਏ ਨੇ, ਇੱਕ ਸੀਟ ਤੇ ਜਿਹੜੀ ਹੈ ਹੁਸ਼ਿਆਰਪੁਰ ਦੀ ਜਿੱਤੇ ਦੇ ਨੇ, ਉਹ ਤੇ ਸਾਡਾ ਬੰਦਾ ਲੈ ਕੇ ਜਾ ਕੇ ਜਿੱਤ ਗਏ। ਔਰ ਜੋ ਲੋਕਾਂ ਨੇ ਪੰਜਾਬ 'ਚ ਆਮ ਆਦਮੀ ਪਾਰਟੀ ਨੂੰ ਪੂਰੀ ਤਰ੍ਹਾਂ ਨਕਾਰਿਆ ਔਰ ਮੈਨੂੰ ਲੱਗਦਾ ਹੈ ਕਿ ਅੱਜ ਦੇ ਰਿਜ਼ਲਟ ਤੋਂ ਬਾਅਦ ਆਮ ਆਦਮੀ ਪਾਰਟੀ ਦਾ ਵੋਟ ਬੈਂਕ 5-6% ਹੀ ਰਹਿ ਜਾਣਾ। ਮੈਂ ਫਿਰ ਲੋਕਾਂ ਦਾ ਬਹੁਤ ਸ਼ੁਕਰੀਆ ਅਦਾ ਕਰਨਾ ਔਰ ਪਠਾਨਕੋਟ ਦੇ ਸਪੈਸ਼ਲੀ ਲੋਕਾਂ ਨੂੰ ਮੈਂ thanks ਕਰਨਾ ਚਾਹੁੰਦਾ, ਡਿਸਟ੍ਰਿਕਟ ਪਠਾਨਕੋਟ ਔਰ ਡਿਸਟ੍ਰਿਕਟ ਗੁਰਦਾਸਪੁਰ ਔਰ ਪਾਰਲੀਮੈਂਟ ਦੇ, ਕਿ ਬਹੁਤ ਹੀ ਅੱਛਾ ਡਿਸੀਜਨ ਤੁਸੀਂ ਲਿਆ ਹੈ। ਰੰਧਾਵਾ ਸਾਹਿਬ ਵਰਗੀ ਸ਼ਖਸੀਅਤ ਨੂੰ ਜਿਤਾਇਆ ਹੈ। ਔਰ ਮੈਂ ਇੰਨਾ ਜ਼ਰੂਰ ਕਹਾਂਗਾ, ਜੋ ਅਨਾਰਕੀ ਫੈਲੀ ਦੀ ਸੀ ਪਠਾਨਕੋਟ ਵਿੱਚ, ਮੈਂ ਉਹਨਾਂ ਨਾਲ ਲੱਗ ਕੇ, ਚਾਹੇ ਢਾਕੀ ਦਾ ਪੁਲ ਹੈ, ਚਾਹੇ ਹੋਰ ਕੰਮ ਰੁਕੇ ਦੇ ਨੇ, ਚਾਹੇ ਇੰਡਸਟਰੀਜ਼ ਅਸੀਂ ਮਿਲ ਕੇ ਲੈ ਕੇ ਆ ਸਕਨੇ ਹਾਂ, ਅਸੀਂ ਸਾਰਾ ਮਿਲ ਕੇ ਉਹਨਾਂ ਨਾਲ ਕੰਮ ਕਰਾਂਗੇ ਤੇ ਵਾਪਸ ਪਠਾਨਕੋਟ ਵਿੱਚ ਖੁਸ਼ਹਾਲੀ ਤੇ ਜਿਹੜੀ ਡਿਵੈਲਪਮੈਂਟ ਰੁਕੀ ਦੀ ਹੈ, ਉਹਨੂੰ ਅਸੀਂ ਗਰੋਥ ਦੇ ਪਾਥ ਤੇ ਲੈ ਕੇ ਜਾਵਾਂਗੇ।
ਗੁਰਦਾਸਪੁਰ ਤੋਂ ਰੰਧਾਵਾ ਸਾਹਿਬ ਸ਼ੁਰੂ ਤੋਂ ਹੀ ਲੀਡ ਲੈ ਰਹੇ ਸੀ, ਹੁਣ ਤੱਕ 43,000 ਤੋਂ ਵੱਧ ਦੀ ਲੀਡ ਹੋ ਚੁੱਕੀ, ਕਿੰਨੇ ਤੱਕ ਦੀ ਉਮੀਦ ਹੈ ਕਿ ਲੀਡ ਜਿਹੜੀ ਹੁਣ?
ਦੇਖੋ, ਜਿੱਤ ਤੇ ਜਿੱਤ ਹੁੰਦੀ ਹੈ ਔਰ ਰੰਧਾਵਾ ਸਾਹਿਬ ਨੂੰ ਲੋਕਾਂ ਨੇ 50-60 ਹਜ਼ਾਰ ਤੋਂ ਜਿਹੜਾ ਜਿਤਾ ਦੇਣਾ ਹੈ। ਔਰ ਮੈਨੂੰ ਲੱਗਦਾ ਕਿ ਪਹਿਲੀ ਵਾਰੀ ਸਾਡੀ ਖੁਸ਼ਕਿਸਮਤੀ ਹੈ, ਪਾਰਲੀਮੈਂਟ ਨੂੰ, ਗੁਰਦਾਸਪੁਰ ਪਾਰਲੀਮੈਂਟ ਨੂੰ ਕੋਈ ਇਹੋ ਜਿਹੀ ਸ਼ਖਸੀਅਤ ਮਿਲੀ ਹੈ ਜੋ ਇੱਕ ਇਮਾਨਦਾਰ ਛਵੀ ਵਾਲੇ ਨੇ ਔਰ ਐਕਸਪੀਰੀਅੰਸ ਹੈ, ਬਹੁਤ ਸੀਨੀਅਰ ਲੀਡਰ ਨੇ ਤੇ ਹੁਣ ਜਿਹੜੇ ਸਾਡੇ ਇਲਾਕੇ ਦੇ ਕੰਮ ਹੋ ਸਕਣਗੇ ਔਰ ਸਭ ਤੋਂ ਵੱਡੀ ਗੱਲ ਹੈ, ਇਨਸਾਫ ਹੋਏਗਾ, ਕਿਸੇ ਦੇ ਧੱਕਾ ਨਹੀਂ ਹੋਏਗਾ। ਔਰ ਮੈਂ ਇੰਨਾ ਜ਼ਰੂਰ ਕਹਿਣਾ ਕਿ ਮੈਂ ਰੰਧਾਵਾ ਸਾਹਿਬ ਨਾਲ ਮਿਲ ਕੇ ਜੋ ਮੇਰੀ ਸਭ ਤੋਂ ਵੱਡੀ ਪ੍ਰਾਇਓਰਟੀ ਰਹੇਗੀ, ਉਹ ਹੋਏਗੀ ਇੰਡਸਟਰੀਅਲ ਗਰੋਥ ਦੀ, ਤਾਂ ਕਿ ਸਾਡੇ ਬੱਚਿਆਂ ਵਾਸਤੇ ਰੋਜ਼ਗਾਰ ਦੇ ਸੁਵਿਧਾਏਂ ਪੈਦਾ ਹੋ ਸਕਣ। ਇੱਥੇ ਜਿਹੜੇ ਮੇਜਰ ਇਨਫਰਾਸਟ੍ਰਕਚਰ ਦੇ ਪ੍ਰੋਜੈਕਟ ਨੇ, ਉਹ ਅਸੀਂ ਕਰ ਸਕੀਏ। ਸਾਡਾ ਟੂਰਿਜ਼ਮ ਦਾ ਪ੍ਰੋਜੈਕਟ ਮੈਂ ਮਨਜ਼ੂਰ ਕਰਾ ਕੇ ਬੈਠੇ ਦਾ ਰੰਧਾਵਾ ਸਾਹਿਬ ਨਾਲ ਮਿਲ ਕੇ। ਮੈਂ ਸਭ ਤੋਂ ਪਹਿਲੇ ਟੂਰਿਜ਼ਮ ਪ੍ਰੋਜੈਕਟ ਦੇ ਉੱਪਰ ਫੋਕਸ ਕਰਾਂਗਾ, ਬ੍ਰਿਜਿਸ ਦੇ ਉੱਪਰ ਫੋਕਸ ਕਰਾਂਗਾ, ਸਾਡੀ ਜੋਗਿੰਦਰ ਨਗਰ ਰੇਲਵੇ ਲਾਈਨ ਦੇ ਉੱਪਰ ਫੋਕਸ ਕਰਾਂਗਾ। ਸਾਡਾ ਮੀਰਥਲ ਨਲੂੰਗਾ ਦਾ ਬ੍ਰਿਜ ਮੈਂ ਅਪਰੂਵ ਕਰਾ ਕੇ ਬੈਠੇ ਦਾ 30 ਕਰੋੜ ਰੁਪਇਆ ਪਠਾਨਕੋਟ ਦਾ, ਉਹ ਕੰਮ ਉੱਥੇ ਹੀ ਰੁਕੇ ਦਾ ਹੈ। ਉਹ ਮੈਂ ਉਹਨਾਂ ਨਾਲ ਮਿਲ ਕੇ ਜਿਹੜਾ ਆਰਯੂਬੀ ਬਣਦਾ ਹੈ, ਉਹ ਬਣਾਵਾਂਗਾ। ਸੈਂਟਰਲ ਗਵਰਨਮੈਂਟ ਤੋਂ ਸਾਡੇ ਸ਼ਹਿਰ ਵਾਸਤੇ ਜੋ ਵੀ ਪੈਸੇ ਆ ਸਕਦੇ ਨੇ, ਉਹ ਆਉਣਗੇ। ਨਾਲ ਮੈਂ ਆਪਣੇ ਵਪਾਰੀ ਭਰਾਵਾਂ ਨੂੰ ਔਰ ਕਿਸਾਨਾਂ ਨੂੰ ਇੱਕ ਗੱਲ ਦੱਸਾਂਗਾ ਕਿ ਹੁਣ ਮੋਹਤਬਰ ਜਿੱਤੇ ਨੇ, ਚੰਨੀ ਜੀ ਜਿੱਤੇ ਨੇ, ਵੜਿੰਗ ਸਾਹਿਬ ਜਿੱਤੇ ਨੇ, ਰੰਧਾਵਾ ਸਾਹਿਬ ਜਿੱਤੇ ਨੇ ਔਰ ਸ਼ਖਸੀਅਤਾਂ ਜਿੱਤੀਆਂ। ਹੁਣ ਤੁਸੀਂ ਚਿੰਤਾ ਨਾ ਕਰੋ, ਪਾਰਲੀਮੈਂਟ 'ਚ ਪੰਜਾਬ ਗੂੰਜੇਗਾ ਔਰ ਵਪਾਰੀਆਂ ਤੋਂ ਲੈ ਕੇ ਕਿਸਾਨਾਂ ਦੀ ਆਵਾਜ਼ ਪੰਜਾਬ 'ਚ ਪਾਰਲੀਮੈਂਟ 'ਚ ਗੂੰਜੇਗੀ ਤੇ ਹੁਣ ਜਿੰਨੀਆਂ ਵੀ ਪਾਲਿਸੀਆਂ ਬਣਨਗੀਆਂ, ਉਹ ਸਾਡੇ ਪੰਜਾਬ ਵਾਸਤੇ, ਸਾਡੇ ਪੰਜਾਬ ਦੀ ਬਿਹਤਰੀ ਵਾਸਤੇ ਬਣਨਗੀਆਂ।
ਪਠਾਨਕੋਟ 'ਚ ਕਾਂਗਰਸ ਜ਼ਿਲ੍ਹੇ 'ਚ ਜਿਹੜੀ ਡਾਊਨ ਗਈ ਹੈ, ਉਹਦੇ ਲਈ ਕੀ ਅੱਗੇ ਪ੍ਰਯਾਸ ਰਹਿਣਗੇ?
ਅਸੀਂ 2019 ਚ 35,000 ਤੋਂ ਹਾਰੇ ਸੀ ਸੁਜਾਨਪੁਰ, 29,000 ਤੋਂ ਹਾਰੇ ਸੀ ਅਸੀਂ ਪਠਾਨਕੋਟ ਔਰ ਭੋਆ ਵੀ ਅਸੀਂ 28 29,000 ਤੋਂ ਹਾਰੇ ਸੀ। ਔਰ ਮੈਨੂੰ ਲੱਗਦਾ ਕਿ ਜਿਹੜਾ ਹੁਣ ਇਹ ਰਿਜ਼ਲਟ ਆਇਆ ਹੈ, ਲੋਕਾਂ ਨੇ ਉਹ ਲੀਡ ਬਹੁਤ ਜ਼ਿਆਦਾ ਘਟਾਈ ਹੈ, ਕਿਉਂਕਿ ਸਾਡਾ ਕੁਝ vote bank Aam Aadmi party down ਤੇ ਬਹੁਤ ਹੋਈ ਹੈ, ਮਗਰ ਕੁਝ ਵੋਟ ਬੈਂਕ ਸਾਡਾ ਆਮ ਆਦਮੀ ਪਾਰਟੀ ਵੀ ਲੈ ਕੇ ਗਈ ਹੈ। ਔਰ ਮੈਂ ਤੁਹਾਨੂੰ ਯਕੀਨਨ ਕਹਿਣਾ, ਅਗਲੀ ਵਾਰੀ ਜਦੋਂ ਫਿਰ ਇਲੈਕਸ਼ਨ ਹੋਏਗਾ, ਆਮ ਆਦਮੀ ਪਾਰਟੀ ਦਾ 1-2% ਵੋਟ ਰਹਿ ਜਾਣਾ। ਅਸੀਂ ਅਗਲੀ ਵਾਰੀ ਕਦੀ ਵੀ ਹੋਏਗਾ, ਡਿਸਟ੍ਰਿਕਟ ਪਠਾਨਕੋਟ ਜਿੱਤ ਕੇ ਨਿਕਲਾਂਗੇ।
ਮੰਤਰੀ ਦੇ ਹਲਕੇ ਦੇ ਵਿੱਚ ਵੀ ਜਿਹੜੀ ਆਮ ਆਦਮੀ ਪਾਰਟੀ ਨੂੰ ਵੋਟ ਬਹੁਤ
ਆਮ ਆਦਮੀ ਪਾਰਟੀ ਦੇ ਮੈਂ ਤੁਹਾਨੂੰ ਦੱਸ ਰਿਹਾ ਜੀ, ਲੋਕਾਂ ਨੇ ਆਮ ਆਦਮੀ ਪਾਰਟੀ ਮਨੋਂ ਲਾਹਤੀ ਹੈ। ਕਰਪਸ਼ਨ ਇਹਨਾਂ ਨੇ ਕੀਤੀ ਦੀ ਹੈ, ਅਸ਼ਾਂਤੀ ਇਹਨਾਂ ਨੇ ਫੈਲਾਈ ਦੀ ਹੈ, ਲਾਅ ਐਂਡ ਆਰਡਰ ਦੇ ਇਸ਼ੂ ਇੱਥੇ ਨੇ, ਡਰੱਗਸ ਇੱਥੇ ਫੈਲੀ ਦੀ ਹੈ, ਡਿਵੈਲਪਮੈਂਟ ਦੇ ਕੰਮ ਇੱਥੇ ਜ਼ੀਰੋ ਹੋਏ ਦੇ ਨੇ। ਤੇ ਮੈਨੂੰ ਲੱਗਦਾ ਆਮ ਆਦਮੀ ਪਾਰਟੀ ਅੱਜ ਦੇ ਰਿਜ਼ਲਟ ਤੋਂ ਬਾਅਦ, ਮੈਂ ਤੁਹਾਨੂੰ ਸਹੀ ਗੱਲ ਦੱਸ ਰਿਹਾ ਜੀ, ਅੱਜ ਦੇ ਰਿਜ਼ਲਟ ਤੋਂ ਬਾਅਦ ਆਮ ਆਦਮੀ ਪਾਰਟੀ ਬਸ ਜਿੰਨੀ ਦੇਰ ਤੱਕ ਸਰਕਾਰ ਹੈ, ਉਨੀ ਦੇਰ ਤੱਕ ਹੀ ਹੈ। 2027 ਦੇ ਇਲੈਕਸ਼ਨ 'ਚ ਤੇ ਮੈਨੂੰ ਨਹੀਂ ਲੱਗਦਾ ਕਿ ਇੱਕ ਵੀ ਸੀਟ ਇਹਨਾਂ ਨੂੰ ਮਿਲੇਗੀ।
ਪੰਜਾਬ ਦੇ
If you wish that your child learns today and leads tomorrow, bring them to A&M's GEMS Cambridge International School, Pathankot, affiliated to CBSE New Delhi.
Little kids are soft at body and strong at soul. Such is our kindergarten section with kids-friendly classrooms and strong ethics to inculcate good habits among our little champs. The future-ready school with shooting range, cricket academy, NCC Naval Unit, swimming classes, judo, taekwondo, karate, and skating classes, training of vocal, classical, and Western music, dance classes for hip hop, freestyle, jazz, locking, popping, chess, horse riding, football, and so on. A&M's Gems Cambridge International School, opposite Canada Palace, near A&M Institutes, Jalandhar Dalhousie Bypass Road, Pathankot.